ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਆਪ ਪਾਰਟੀ ਦੇ ਉਮੀਦਵਾਰ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੇ ਹਲਕਾ Fathegarh churian ਵਿੱਚ ਕੀਤਾ ਰੋਡ ਸ਼ੋਅ। ਇਹ ਰੋਡ ਸ਼ੋਅ ਪਿੰਡ ਬੱਦੋਵਾਲ ਤੋਂ ਸ਼ੁਰੂ ਹੋ ਕੇ ਵੱਖ-ਵੱਖ ਪਿੰਡਾਂ 'ਚੋਂ ਹੁੰਦਾ ਹੋਇਆ ਜਦੋਂ ਕਸਬਾ ਅਲੀਵਾਲ ਵਿੱਚ ਪੁੱਜਾ ਤਾਂ ਅਲੀਵਾਲ ਵਾਸੀਆਂ ਨੇ ਬੜਾ ਜ਼ੋਰਦਾਰ ਰੋਡ ਸ਼ੋਅ ਦਾ ਸਵਾਗਤ ਆਤਿਸ਼ਬਾਜ਼ੀ ਚਲਾ ਕੇ ਕੀਤਾ। ਇਸ ਮੌਕੇ ਬੋਲਦੇ ਹੋਏ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੇ ਕਿਹਾ ਕਿ ਜਦੋਂ ਜਨਤਾ ਨਾਲ ਹੋਵੇ ਤਾਂ ਫਿਰ ਕਿਸੇ ਨਾਲ ਮੁਕਾਬਲਾ ਨਹੀਂ ਹੁੰਦਾ।
ਦੱਸਣਾ ਚਾਹੁੰਦਾ, ਇਹ ਰੋਡ ਸ਼ੋਅ ਨਹੀਂ, ਵਾਢੀਆਂ ਚੱਲ ਰਹੀਆਂ ਸੀ। ਮੇਰਾ ਮਨ ਕੀਤਾ ਵੀ ਮੈਂ ਕੱਲੇ ਕੱਲੇ ਪਿੰਡ ਦੇ ਵਿੱਚ ਜਾ ਕੇ ਲੋਕਾਂ ਦੇ ਰੂਬਰੂ ਹੋ ਕੇ ਆਵਾਂ। ਔਰ ਵਾਕਿਆ ਹੀ ਇਹ ਮੇਰੇ ਹਿਸਾਬ ਨਾਲ 48ਵਾਂ ਪਿੰਡ ਹੈ ਸਾਡਾ ਅਲੀਵਾਲ ਅੱਡਾ ਜਿਹੜਾ। ਔਰ ਮੈਨੂੰ ਮਾਣ ਹੈ, ਜਿਸ ਕਦਰ ਮੈਨੂੰ ਪਿਆਰ ਮਿਲ ਰਿਹਾ ਹੈ, ਵਾਕਿਆ ਹੀ ਇਹ ਕੋਈ ਨਵਾਂ ਇਤਿਹਾਸ ਸਿਰਜਣਗੇ। ਔਰ ਮੈਂ ਸਦਾ ਰਿਣੀ ਹਾਂ, ਕਿਉਂਕਿ ਲੋਕਾਂ ਨੇ ਕਾਂਗਰਸ ਨੂੰ ਵੋਟਾਂ ਪਾਈਆਂ, ਅਕਾਲੀਆਂ ਨੂੰ ਵੀ ਪਾਈਆਂ ਤੇ ਬੀਜੇਪੀ ਨੂੰ, ਸੰਨੀ ਦਿਓਲ ਨੂੰ ਵੀ ਪਾਈਆਂ, ਪਰ ਹੁਣ ਇਹ ਲੋਕ ਨਵਾਂ ਇਤਿਹਾਸ ਸਿਰਜਣ ਜਾ ਰਹੇ ਨੇ। ਮੈਂ ਸਦਾ ਰਿਣੀ ਹਾਂ। ਮੈਂ ਉਹ ਬੇਨਤੀ ਕਰਦਾ, ਇੱਕ ਮੌਕਾ ਦਿਓ, ਜੇ ਚੰਗੇ ਕੰਮ ਕਰਾਂਗੇ ਤੇ ਅਗਲੀ ਵਾਰੀ ਵੋਟਾਂ ਮੰਗਾਂਗੇ, ਨਹੀਂ ਤੇ ਵੋਟਾਂ ਨਹੀਂ ਮੰਗਾਂਗੇ। ਦੇਖੋ ਜੀ, ਜਦੋਂ ਆ ਸੰਗਤ ਵਿੱਚ ਜਦੋਂ ਲੋਕ ਆਪ ਲੜਦੇ ਹੋਣ, ਫਿਰ ਮੁਕਾਬਲਾ ਕੋਈ ਨਹੀਂ ਹੁੰਦਾ। ਮੇਰੀ ਲੜਾਈ ਕੋਈ ਲੀਡਰ ਨਹੀਂ, ਮੇਰੀ ਲੜਾਈ ਲੋਕ ਲੜ ਰਹੇ ਨੇ। ਉਹ ਕਹਿਣ ਦਾ ਭਾਵ ਮੈਂ ਇਹੋ ਗੱਲ ਕਹਿਣਾ, ਇੱਕ ਜਨੂੰਨ ਹੈ, ਜਜ਼ਬਾ ਹੈ, ਉਹ ਸਾਡੀ ਆਮ ਆਦਮੀ ਪਾਰਟੀ ਦੇ ਕੱਲੇ ਕੱਲੇ ਵਰਕਰ 'ਚ ਭਰਿਆ ਪਿਆ ਹੈ। ਮੈਂ ਸਦਾ ਰਿਣੀ ਹਾਂ ਆਪਣੇ ਲੋਕਾਂ ਦਾ।
ਜੇਕਰ ਤੁਹਾਨੂੰ ਜਿਤਾ ਦਿੰਦੇ ਨੇ ਲੋਕ, ਤੇ ਕੀ ਉਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਜੀ, ਜਿੱਦਾਂ ਕਿ ਪਹਿਲਾਂ ਵਾਲਿਆਂ ਨੇ?
ਮੈਂ ਨਾ ਤੇ ਮੈਂ ਸੰਨੀ ਦਿਓਲ ਆ, ਜਿਹੜਾ ਬੰਬੇ ਜਾ ਕੇ ਬਹਿ ਜਾਣਾ। ਮੈਂ ਤੇ ਆਮ ਘਰ ਤੋਂ ਉੱਠ ਕੇ ਆਇਆ, ਆਮ ਘਰ ਚੋਂ, ਆਮ ਘਰਾਂ ਦਾ ਪੁੱਤ ਹੈ। ਮੈਨੂੰ ਪਤਾ ਚੁੱਲ੍ਹਿਆਂ ਦੀ ਅੱਗ ਕਿਸ ਤਰ੍ਹਾਂ ਬਲਦੀ ਹੈ। ਗੁਰਦਾਸਪੁਰ ਜਿਹੜਾ ਹੈ, ਇਹ ਮੇਰੀ ਧਰਤੀ ਹੈ, ਮੇਰੀ ਮਿੱਟੀ ਹੈ। ਮੈਂ ਸਦਾ ਕੋਸ਼ਿਸ਼ ਕਰੂੰਗਾ ਇਹਨੂੰ ਤਾਂ ਚੱਕਣ ਦੀ।